ਲਾਇਨਜ ਕਲੱਬ ਨਵਾਂਸ਼ਹਿਰ ਐਕਟਿਵ 321 ਡੀ ਵੱਲੋਂ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਲਗਾਇਆ ਗਿਆ ਮੁਫਤ ਮੈਡੀਕਲ ਚੈੱਕਅਪ ਕੈਂਪ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਮੁਫਤ ਮੈਡੀਕਲ ਚੈੱਕਅਪ ਕੈਂਪ ਆਈਵੀਵਾਈ ਹਸਪਤਾਲ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਮੌਕੇ ਤੇ ਜ਼ਰੂਰਤਮੰਦ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ ਅਤੇ ਮਨਦੀਪਕ ਆਈ ਕੇਅਰ ਵੱਲੋਂ ਅੱਖਾਂ ਦਾ ਮੁਫਤ ਚੈੱਕਅਪ ਵੀ ਕੀਤਾ ਗਿਆ ਅਤੇ ਜ਼ਰੂਰਤਮੰਦ ਮਰੀਜ਼ਾਂ ਨੂੰ ਅੱਖ 'ਚ ਪਾਉਣ ਲਈ ਦਵਾਈਆਂ ਵੀ ਦਿੱਤੀਆਂ ਗਈਆਂ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਲਾਇਨ ਕਲੱਬ ਨਵਾਂਸ਼ਹਿਰ ਐਕਟਿਵ ਦੀ ਤਰਫੋਂ ਮੈਡੀਕਲ ਚੈੱਕਅਪ ਕੈਂਪ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਲਗਾਇਆ ਗਿਆ, ਜਿਸ ਦੇ ਵਿੱਚ ਮੈਡੀਕਲ ਕੈਂਪ ਆਈਵਾਈ ਹਸਪੀਟਲ ਦੀ ਟੀਮ ਦੀ ਸਹਿਯੋਗ ਦੇ ਨਾਲ ਲਗਾਇਆ ਗਿਆ ਔਰ ਮੇਰੇ ਸਾਰੇ ਹੀ ਲਾਇਨ ਮੈਂਬਰਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਉਸ ਦੇ ਵਿੱਚ ਹੋਰ ਵੀ ਵਾਧਾ ਕਰਦੇ ਹੋਏ ਅੱਜ ਆਈਵਾਈ ਹਸਪੀਟਲ ਤੋਂ ਟੀਮ ਬਹੁਤ ਵਧੀਆ ਮੈਡੀਕਲ ਦਾ ਚੈੱਕਅਪ ਕਰ ਰਹੀ ਹੈ ਅਤੇ ਨਾਲ ਦੀ ਨਾਲ ਅੱਖਾਂ ਦਾ ਵੀ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਗੜ੍ਹਸ਼ੰਕਰ ਤੋਂ ਨਵਦੀਪ ਪਾਂਡੇ ਹਸਪੀਟਲ ਤੋਂ ਸਾਡੇ ਵਿੱਚ ਪਹੁੰਚ ਰਹੇ ਨੇ। ਉਹ ਵੀ ਸਾਰੀ ਮਰੀਜ਼ਾਂ ਦਾ ਬਹੁਤ ਵਧੀਆ ਤਰੀਕੇ ਨਾਲ ਦੇਖ ਰੇਖ ਕਰ ਰਹੇ ਨੇ ਔਰ ਫ੍ਰੀ ਆਫ ਕੋਸਟ ਦਵਾਈਆਂ ਦਿੰਦੇ ਨੇ, ਅੱਖਾਂ ਦੀ ਚੈੱਕਅਪ ਕਰਦੇ ਨੇ ਔਰ ਲੋੜ ਅਨੁਸਾਰ ਜਿਸ ਬੰਦੇ ਨੂੰ ਲੋੜ ਆ ਆਪਣੇ ਆਪਰੇਸ਼ਨ ਦੀ, ਉਹ ਆਪਰੇਸ਼ਨ ਵੀ ਮੁਫਤ ਕਰਦੇ ਹਨ। ਤੇ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਆਈਵਾਈ ਹਸਪੀਟਲ ਟੀਮ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਇਸ ਦੇ ਵਿੱਚ ਸਾਡੇ ਗੁਰਦੁਆਰਾ ਟਾਹਲੀ ਸਾਹਿਬ ਪ੍ਰਬੰਧਕ ਕਮੇਟੀ ਦਾ ਵੀ ਬਹੁਤ ਸਹਿਯੋਗ ਆ, ਜਿਹੜਾ ਸਾਨੂੰ ਬਹੁਤ ਹੀ ਇੰਨਾ ਵਧੀਆ ਤਰੀਕੇ ਦੇ ਨਾਲ ਸਾਡਾ ਸਹਿਯੋਗ ਦਿੰਦੇ ਨੇ। ਔਰ ਇਸ ਕੈਂਪ ਦੇ ਵਿੱਚ ਵਿਸ਼ੇਸ਼ ਸਹਿਯੋਗ ਸਾਡੇ ਗੁਰਦੀਪ ਸਿੰਘ ਸੂਚ USA ਅਤੇ ਸਾਡੇ ਜਗਦੀਸ਼ ਸਿੰਘ ਜੀ ਕੈਨੇਡਾ ਵਾਲੇ ਬਹੁਤ ਸਾਰਾ ਮਾਣ ਭੇਜਦੇ ਨੇ, ਬਹੁਤ ਸਾਰਾ ਸਹਿਯੋਗ ਕਰਦੇ ਨੇ ਔਰ ਮੇਰੇ ਲਾਇਨ ਮੈਂਬਰ ਵੀ ਸਾਰੇ ਇਸ ਦੇ ਵਿੱਚ ਬਹੁਤ ਸਹਿਯੋਗ ਕਰਦੇ ਨੇ, ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਔਰ ਘੱਟ ਤੋਂ ਘੱਟ ਸਾਡੇ 200 ਤੋਂ 250 ਪੇਸ਼ੈਂਟ ਹਰੇਕ ਵਾਰ ਹੁੰਦੇ ਨੇ। ਇਸ ਵਾਰ ਵੀ ਸਾਡਾ ਇਹ 37ਵਾਂ ਕੈਂਪ ਹੈ ਔਰ 37 ਮਹੀਨੇ ਹੋ ਗਏ ਸਾਨੂੰ ਇਹ ਕੈਂਪ ਲਾਉਂਦਿਆਂ ਨੂੰ। ਹਰੇਕ ਕੈਂਪ ਦੇ ਵਿੱਚ ਸਾਡੇ 200, 250, 300 ਪੇਸ਼ੈਂਟ ਚੈੱਕ ਕਰਦੇ ਹਾਂ ਔਰ ਫ੍ਰੀ ਆਫ ਕੋਸਟ ਦਵਾਈਆਂ ਸਾਰੀਆਂ, ਜਿਸ ਦੇ ਵਿੱਚ ECG free ਹੁੰਦੀ ਆ, ਸਾਰੀ ਮੈਡੀਸਨ ਫ੍ਰੀ ਹੁੰਦੀ ਆ, ਅੱਖਾਂ ਦੀਆਂ ਦਵਾਈਆਂ ਫ੍ਰੀ ਹੁੰਦੀਆਂ, ਐਨਕਾਂ ਫ੍ਰੀ ਹੁੰਦੀਆਂ, ਹਰ ਇੱਕ ਚੀਜ਼ ਜਿਹੜੀ ਹੈਗੀ ਆ, ਹਰ ਇੱਕ ਪੇਸ਼ੈਂਟ ਲਈ ਲੋੜੀਂਦੀ ਚੀਜ਼ ਫ੍ਰੀ ਆਫ ਕੋਸਟ ਕਰਦੇ ਆ। ਮੈਂ ਲਾਇਨ ਕਲੱਬ ਦੀ ਐਕਟਿਵ ਦੀ ਤਰਫੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਮੇਰੇ ਆਏ ਹੋਏ ਪ੍ਰੈਸ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦਾ, ਜਿਹੜੀ ਕਿ ਸਾਡੀ ਇਹ ਕਵਰੇਜ ਕਰਕੇ ਲੋਕਾਂ ਤੱਕ ਪਹੁੰਚਾਉਂਦੇ ਆ ਔਰ ਲੋਕ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਉਂਦੇ ਆ। ਅੱਜ ਵਿਸਾਖੀ ਦੇ ਦਿਹਾੜੇ ਤੇ ਬਹੁਤ ਹੀ ਸੰਗਤਾਂ ਨੇ ਲਾਭ ਉਠਾਇਆ, ਬਹੁਤ ਹੀ ਲੋਕ, ਜਿਹੜੀ ਸੰਗਤ ਪਬਲਿਕ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਆ। ਮੈਂ ਸਾਰੀਆਂ ਆਈਆਂ ਹੋਈਆਂ ਸੰਗਤਾਂ ਦਾ, ਆਏ ਹੋਏ ਸਾਰੇ ਪ੍ਰੈਸ ਵੀਰਾਂ ਦਾ, ਆਏ ਹੋਏ ਹਸਪੀਟਲ ਦੀ ਟੀਮਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।